ਆਪਾਂ ਆਪਣੇ ਘਰ ਦੇ ਵਿੱਚ ਹੀ ਸੇਫ ਨਹੀਂ ਫੀਲ ਕਰਾਂਗੇ, ਜੇ ਆਪਾਂ ਨੂੰ ਆਪਣੇ ਘਰ ਵਾਲੇ ਹੀ ਸਪੋਰਟ ਨਹੀਂ ਕਰਨਗੇ, ਚਾਹੇ ਉਹ ਪੰਜਾਬ ਹੋਵੇ, ਚੰਡੀਗੜ੍ਹ ਹੋਵੇ, ਤੇ ਇਹ ਬੜੀ ਮਾੜੀ ਗੱਲ ਹੈ।
ਇੰਨਾ ਕੁਝ ਬੋਲਣ ਨਾਲ ਜੇ ਦਰਸ਼ਕ ਦੇਖਣ ਨਹੀਂ ਆਉਣਗੇ, ਫਿਰ ਜਿੰਨਾ ਮਰਜ਼ੀ ਬੋਲੀ ਜਾਵਾਂ, ਨਹੀਂ ਆਉਣਗੇ।
ਕਿਤੇ ਕਿਤੇ ਹਾਸਾ ਖੇਡਾ ਵੀ ਕਰਨ ਨੂੰ ਮੌਕਾ ਮਿਲਿਆ, ਕਿਤੇ ਕਿਤੇ ਮੈਨੂੰ ਕਾਮਿਕ ਥੋੜ੍ਹਾ ਜਿਹਾ ਉਹ ਵੀ ਕਰੈਕਟਰ ਦੀ ਸ਼ੇਡ ਦਿਖਾਉਣ ਦਾ ਮੌਕਾ ਮਿਲਿਆ, ਜਿਹੜਾ ਮੈਂ ਪਹਿਲਾਂ ਬਹੁਤ ਰੇਅਰ ਦਿਖਾਈ ਸੀਗੀ।
ਸਾਡੇ ਕਲਾਕਾਰ ਉਦੋਂ ਵੀ ਅਸੀਂ 40-45 ਕਲਾਕਾਰ ਇੱਥੋਂ ਬੱਸ ਕਰਕੇ ਗਏ ਸੀ ਸਪੈਸ਼ਲੀ ਉੱਥੇ ਮੋਰਚੇ 'ਤੇ, ਸਾਰੇ ਬੋਲ ਕੇ ਆਏ ਸਾਰੇ। ਹੁਣ ਫੇਰ ਕੋਸ਼ਿਸ਼ ਇਹ ਹੈ।
ਭਗਵੰਤ ਮਾਨ ਦੀ ਸਰਕਾਰ ਨੂੰ ਵੀ ਤੁਹਾਡੇ ਜ਼ਰੀਏ ਅਪੀਲ ਹੈ ਕਿ ਉਹ ਸਾਡਾ ਕਲਾਕਾਰ ਭਾਈਚਾਰੇ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਕਲਾਕਾਰ ਹੈ ਜਿਹੜਾ ਸੀਐਮ ਦੀ ਕੁਰਸੀ ਤੱਕ ਪਹੁੰਚਿਆ, ਸੋ ਉਹਨੂੰ ਚਾਹੀਦਾ ਹੈ ਕਿ ਇੱਥੇ ਮਾਹੌਲ ਇਹੋ ਜਿਹਾ ਬਣਾਵੇ ਕਿ ਹਰ ਕਲਾਕਾਰ ਸੇਫ ਫੀਲ ਕਰੇ।
ਪੰਜਾਬੀ ਫਿਲਮ ਇੰਡਸਟਰੀ ਨੇ ਨਾ ਸਿਰਫ ਪੰਜਾਬ ਬਲਕਿ ਦੁਨੀਆ ਭਰ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਈ ਹੋਈ ਹੈ। ਹਾਲ ਹੀ ਦੇ ਵਿੱਚ ਕੇਬਲ 1 OTT platform ਉੱਤੇ ਰਿਲੀਜ਼ ਹੋਣ ਜਾ ਰਹੀ ਫਿਲਮ ਗੁਰਮੁਖ ਦਾ Trailer ਰਿਲੀਜ਼ ਕਰ ਦਿੱਤਾ ਗਿਆ ਹੈ। ਇਸ ਮੌਕੇ ਫਿਲਮ ਦੀ ਸਟਾਰ ਕਾਸਟ ਟੀਮ ਤੋਂ ਲੈ ਕੇ ਸਪੋਰਟ ਟੀਮ ਦਾ ਹਰ ਵਿਅਕਤੀ ਇਸ Trailer ਦੇ ਰਿਲੀਜ਼ ਕਰਨ ਦੌਰਾਨ ਮੌਜੂਦ ਰਿਹਾ ਹੈ। Trailer ਦੀ ਸ਼ੁਰੂਆਤ ਤੋਂ ਪਹਿਲਾਂ ਜੈਕਾਰਿਆਂ ਦੀ ਗੂੰਜ ਦੇ ਨਾਲ ਗੱਤਕਾ ਟੀਮ ਨੇ ਗੱਤਕੇ ਦੇ ਜੌਹਰ ਦਿਖਾਏ ਨੇ। ਇਸ ਦੇ ਨਾਲ ਹੀ ਟੀਮ ਦੇ ਵੱਲੋਂ ਉਚੇਚੇ ਤੌਰ ਤੇ ਇੱਕ ਨਿਵੇਕਲਾ ਕਦਮ ਵੀ ਕੀਤਾ ਗਿਆ ਹੈ, ਜਿਸ ਵਿੱਚ ਹਰ ਉਸ ਵਿਅਕਤੀ ਦੇ ਸਿਰ ਉੱਤੇ ਪੱਗ ਸਜਾਈ ਗਈ ਹੈ ਜੋ ਫਿਲਮ ਦੇ ਨਾਲ ਜੁੜਿਆ ਹੋਇਆ ਸੀ। ਇਹ ਨਜ਼ਾਰਾ ਇੰਨਾ ਖੂਬਸੂਰਤ ਸੀ ਕਿ ਸ਼ਬਦਾਂ ਦੇ ਜ਼ਰੀਏ ਇਸ ਨੂੰ ਬਿਆਨ ਕਰਨਾ ਕਿਤੇ ਔਖਾ ਹੈ। ਇੱਥੇ ਨਾ ਹੀ ਕੋਈ ਜਾਤ ਦਾ ਸਵਾਲ ਸੀ ਅਤੇ ਨਾ ਹੀ ਕੋਈ ਧਰਮ ਦਾ। ਹਰ ਕੋਈ ਕੇਸਰੀ ਪੱਗ ਬੰਨ੍ਹ ਕੇ ਸਿੰਘ ਸਜਿਆ ਦਿਖਾਈ ਦੇ ਰਿਹਾ ਸੀ। ਇਸ ਫਿਲਮ ਨੂੰ ਵੱਖ-ਵੱਖ 9 ਭਾਸ਼ਾਵਾਂ ਦੇ ਵਿੱਚ ਡਬ ਕੀਤਾ ਗਿਆ ਹੈ ਤਾਂ ਜੋ ਗੈਰ ਪੰਜਾਬੀ ਲੋਕ ਵੀ ਇਸ ਫਿਲਮ ਨੂੰ ਦੇਖ ਸਕਣ ਅਤੇ ਸਮਝ ਸਕਣ। ਇਸ Trailer ਦੇ ਰਿਲੀਜ਼ ਦੌਰਾਨ ਮੌਕਾ ਮਿਲਿਆ ਫਿਲਮ ਦੇ ਮੁੱਖ ਕਿਰਦਾਰਾਂ ਦੇ ਨਾਲ ਆਹਮੋ ਸਾਹਮਣੇ ਹੋ ਕੇ ਗੱਲਬਾਤ ਕਰਨ ਦਾ। ਆਖਰਕਾਰ ਇਹਨਾਂ ਕਿਰਦਾਰਾਂ ਨੇ ਕੀ ਕੁਝ ਹੋਰ ਸਾਂਝਾ ਕੀਤਾ ਹੈ, ਆਓ ਜ਼ਰਾ ਤੁਸੀਂ ਵੀ ਦੇਖੋ। ਫਿਲਮਾਂ ਬਹੁਤ ਜ਼ਰੂਰੀ ਨੇ ਜ਼ਿੰਦਗੀ ਦੇ ਵਿੱਚ, ਬਹੁਤ ਕੁਝ ਸਿਖਾ ਕੇ ਜਾਂਦੀਆਂ ਨੇ, ਪਰ ਇੱਕ ਫਿਲਮ ਜਿਹੜੀ ਜਿਸ ਦਾ ਨਾਮ ਹੈ ਗੁਰਮੁਖ, ਉਹ ਆ ਰਹੀ ਹੈ ਜੋ ਪੂਰੇ ਧਮਾਲਾਂ ਪਾਉਣ ਨੂੰ ਤਿਆਰ ਹੈ। ਕੁਲਜਿੰਦਰ ਸਿੱਧੂ ਜੀ ਸਾਡੇ ਨਾਲ ਨੇ। ਉਹ ਸ਼ਖਸ ਨੇ ਜੋ ਕਦੀ ਵੀ ਪੈਸੇ ਪਿੱਛੇ ਨਹੀਂ ਭੱਜਦੇ, ਹਮੇਸ਼ਾ ਉਸ ਚੀਜ਼ ਪਿੱਛੇ ਭੱਜਦੇ ਨੇ ਜਿਸ 'ਚ ਸਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਆਓ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ। ਸਿੱਧੂ ਜੀ, ਜਿਹੜੀ ਨਵੀਂ ਮੂਵੀ ਲੈ ਕੇ ਆ ਰਹੇ ਹੋ ਗੁਰਮੁਖ, ਤੁਸੀਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਵੱਖਰਾਪਣ ਉਹ 'ਚ ਤੁਹਾਨੂੰ ਦੇਖਣ ਨੂੰ ਮਿਲਿਆ, ਕੀ ਕੁਝ ਵੱਖਰਾ ਅਹਿਸਾਸ ਹੈ ਇਸ ਮੂਵੀ ਦੇ ਵਿੱਚ?
Thank you so much. ਪਹਿਲਾਂ ਤਾਂ ਜਿਹੜੀ ਤੁਸੀਂ ਇੰਟਰੋਡਕਸ਼ਨ ਦਿੱਤੀ ਹੈ ਬੜੀ ਸੋਹਣੀ ਆ। ਉਹ ਵਾਕਿਆ ਹੀ ਮੇਰਾ ਇਹੀ ਹੁੰਦਾ ਕਿ ਫਿਲਮਾਂ ਮੈਂ ਪੈਸੇ ਲਈ ਨਹੀਂ ਕਰਦਾ। ਪੈਸੇ ਲਈ ਮੇਰੇ ਕੋਲ ਆਪਣਾ ਬਿਜ਼ਨਸ ਹੈ ਜਿਹਦੇ ਤੋਂ ਮੇਰੀਆਂ ਲੋੜਾਂ ਪੂਰੀਆਂ ਹੋ ਰਹੀਆਂ, ਮੇਰੀਆਂ ਇੱਛਾਵਾਂ ਪੂਰੀਆਂ ਹੋ ਰਹੀਆਂ, ਮੇਰੀਆਂ ਖੁਆਇਸ਼ਾਂ ਵੀ ਈਵਨ ਪੂਰੀਆਂ ਹੋ ਰਹੀਆਂ। ਹਰ ਤਰੀਕੇ ਦਾ ਮੈਨੂੰ ਰੱਬ ਨੇ ਬੜਾ, ਮੈਂ ਬਲੈਸਡ ਫੀਲ ਕਰਦਾ ਕਿ ਮਿਹਰਬਾਨੀ ਆ ਰੱਬ ਦੀ।
ਤੇ ਫਿਲਮਾਂ ਦੇ ਵਿੱਚ ਮੇਰਾ ਇੱਕ ਪੈਸ਼ਨ ਹੈ, ਐਕਟਿੰਗ ਮੇਰਾ ਪੈਸ਼ਨ ਹੈ। ਸੋ ਮੈਂ ਪੈਸ਼ਨ ਕਰਕੇ ਹੀ ਇਸ ਲਾਈਨ ਦੇ ਵਿੱਚ ਆਇਆ ਸੀਗਾ ਤੇ ਉਹ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੈਨੂੰ ਮੌਕਾ ਮਿਲਦਾ ਰਹਿੰਦਾ ਗਾਹੇ ਬਗਾਹੇ, ਚਾਹੇ ਘੱਟ ਮੌਕੇ ਮਿਲਦੇ ਨੇ, ਪਰ ਜਦੋਂ ਵੀ ਮੌਕਾ ਮਿਲਦਾ ਮੈਂ ਆਪਣਾ 100% ਦਿੰਦਾ। ਸੋ ਇਹ ਗੁਰਮੁਖ ਉਹੋ ਜਿਹਾ ਇੱਕ ਮੌਕਾ ਸੀਗਾ ਜਿਹਦੇ ਲਈ ਮੈਂ ਬਹੁਤ ਐਕਸਾਈਟਡ ਹਾਂ ਕਿ ਹੁਣ ਫਾਈਨਲੀ ਇਹ ਫਿਲਮ ਜਿਹੜੀ ਆ ਹੁਣ ਲੋਕਾਂ ਤੱਕ ਪਹੁੰਚ ਰਹੀ ਆ। ਤੇ ਬਹੁਤ ਸੋਹਣਾ ਸਬਜੈਕਟ ਪਾਲੀ ਜੀ ਨੇ ਲਿਖਿਆ ਸੀਗਾ। ਜਦੋਂ ਮੈਂ ਪਹਿਲੀ ਵਾਰ ਸੁਣਿਆ ਸੀ, ਮੈਂ ਉਦੋਂ ਹੀ ਪਹਿਲੀ ਮੀਟਿੰਗ ਦੇ ਵਿੱਚ ਹੀ ਯੈਸ ਕੀਤੀ ਕਿ ਹਾਂ, ਮੈਂ ਇਹ ਫਿਲਮ ਜ਼ਰੂਰ ਕਰੂੰਗਾ। ਤੁਸੀਂ ਜਦੋਂ ਵੀ ਤੁਹਾਡੇ ਪ੍ਰੋਡਿਊਸਰਸ ਔਨ ਬੋਰਡ ਹੁੰਦੇ ਆ, ਜਦੋਂ ਵੀ ਤੁਸੀਂ ਮੈਨੂੰ ਕਹੋਗੇ ਤੇ ਆਪਾਂ ਡੇਟਸ ਇਹਦੇ ਲਈ ਸਪੈਸ਼ਲੀ ਰਿਜ਼ਰਵ ਕਰਾਂਗੇ ਤੇ ਆਪਾਂ ਕੰਮ ਕਰਾਂਗੇ ਇਕੱਠੇ।
ਗ੍ਰੇਟ। ਜਦੋਂ ਸਭ ਤੋਂ ਪਹਿਲੇ ਸਕ੍ਰਿਪਟ ਹੱਥ ਵਿੱਚ ਆਈ ਸੀ ਤਾਂ ਉਸ ਵਕਤ ਦਿਮਾਗ 'ਚ ਕਿਹੜੀ ਪਿਕਚਰ ਕ੍ਰੀਏਟ ਹੋ ਗਈ ਸੀ ਕਿ ਭਾਈ ਵਾਹਿਗੁਰੂ ਨੇ ਮੈਨੂੰ ਵਾਕਈ ਹੀ ਇਸ ਕੰਮ ਵਾਸਤੇ ਚੁਣ ਲਿਆ?
ਹਾਂ, ਬਿਲਕੁਲ ਐਗਜ਼ੈਕਟਲੀ ਇਦਾਂ ਦੀ ਹੀ ਕੁਝ ਫੀਲਿੰਗ ਸੀਗੀ, ਕਿਉਂਕਿ ਪਾਲੀ ਜੀ ਨੇ ਪਹਿਲਾਂ ਮੈਨੂੰ ਸਟੋਰੀ ਜਿਹੜੀ ਸੀ ਵਨ ਲਾਈਨਰ ਨਰੇਟ ਕੀਤੀ। ਫਿਰ ਮੇਰਾ ਇੱਕ ਪ੍ਰੋਸੈਸ ਹੈ ਕਿ ਪੂਰੀ ਸਕ੍ਰਿਪਟ ਮੈਂ ਮੰਗ ਲੈਂਦਾ। ਸੋ ਪਾਲੀ ਜੀ ਨੇ ਪੂਰੀ ਸਕ੍ਰਿਪਟ ਭੇਜੀ। ਮੈਂ ਉਸ ਟਾਈਮ ਬੰਬੇ ਸੀਗਾ। ਮੈਂ ਪੂਰੀ ਸਕ੍ਰਿਪਟ ਪੜ੍ਹਦੇ ਪੜ੍ਹਦੇ, ਮਤਲਬ ਇਹ ਆ ਕਿ ਵਿੱਚ ਬ੍ਰੇਕ ਹੀ ਨਹੀਂ ਪਾਈ, ਮੈਂ ਲਗਾਤਾਰ ਉਹਨੂੰ, ਕਾਫੀ ਟਾਈਮ ਲੱਗਾ ਮੈਨੂੰ। ਖੈਰ, ਮੈਂ ਦਿਨੇ ਪੜ੍ਹਨੀ ਸ਼ੁਰੂ ਕੀਤੀ, ਰਾਤ ਦੇ 11 ਕੁ ਵਜੇ ਤੱਕ ਮੈਂ ਪੜ੍ਹੀ, ਫਿਰ ਅਗਲੇ ਦਿਨ ਸਵੇਰੇ ਉੱਠ ਕੇ ਫਿਰ ਸ਼ੁਰੂ ਕੀਤੀ। ਪੂਰੀ ਸਕ੍ਰਿਪਟ, ਇੱਕ ਇੱਕ ਲਾਈਨ, not just ਆਪਣੀ, ਹਰ ਇੱਕ ਕਿਰਦਾਰ ਦੀ, ਹਰ ਇੱਕ ਸੀਨ ਦੀ ਡਿਸਕ੍ਰਿਪਸ਼ਨ ਪ੍ਰੋਪਰ ਪੜ੍ਹੀ ਤੇ ਉਸ ਤੋਂ ਬਾਅਦ ਮੈਨੂੰ ਲੱਗਾ ਕਿ ਵਾਓ, ਮਤਲਬ this is something ਜਿਹੜਾ ਪੰਜਾਬੀ ਸਿਨੇਮਾ ਪ੍ਰਾਊਡ ਫੀਲ ਕਰੂਗਾ।
ਜ਼ਿੰਦਗੀ 'ਚ ਕਈ ਹਾਦਸੇ ਇਹੋ ਜਿਹੇ ਹੋ ਜਾਂਦੇ ਜੋ ਬਹੁਤ ਕੁਝ ਸਿਖਾ ਕੇ ਜਾਂਦੇ ਨੇ। ਇਸ ਫਿਲਮ ਦੇ ਵਿੱਚ ਵੀ ਤੁਹਾਡੇ ਅਜਿਹੇ ਕਰੈਕਟਰ ਦੇਖੇ ਕਿ ਰੋਂਗਟੇ ਖੜੇ ਹੋ ਰਹੇ ਸੀ। ਅਸਲ ਜ਼ਿੰਦਗੀ ਦੇ ਵਿੱਚ ਵੀ ਸ਼ੂਟਿੰਗ ਦੇ ਦੌਰਾਨ ਉਹ ਕਿਹੜਾ ਕਿੱਸਾ ਯਾਦ ਆ ਗਿਆ ਕਿ ਭਾਈ ਇਹ 'ਚ ਮੈਂ ਖੁੱਭ ਕੇ ਐਕਟਿੰਗ ਕਰਨੀ ਹੈ ਜਾਂ ਨੈਚੁਰਲ ਤਰੀਕੇ ਨਾਲ ਕਰਨੀ ਹੈ?
ਹਾਂ, ਨਹੀਂ, ਇਹ ਤੁਸੀਂ ਬਹੁਤ ਅੱਛੀ ਗੱਲ ਕਹੀ ਕਿ ਇਹਦੇ 'ਚ ਬਹੁਤ ਸਾਰੀਆਂ ਮੂਮੈਂਟਸ ਨੇ ਜਿੱਥੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਂਦੇ, ਰੌਂਗਟੇ ਖੜੇ ਹੋ ਜਾਂਦੇ ਆ। ਕਾਫੀ ਸਾਰੀਆਂ ਮੂਮੈਂਟਸ ਨੇ, ਪਰਫਾਰਮ ਕਰਦੇ ਹੋਏ ਵੀ ਲੱਗ ਰਿਹਾ ਸੀਗਾ। ਬਹੁਤ ਸਾਰੇ ਇਹੋ ਜਿਹੇ ਸੀਨ ਸੀਗੇ, ਇੰਨੀ ਇੰਟੈਂਸਿਟੀ ਵਾਲੇ ਸੀਨ ਸੀਗੇ, ਇਮੋਸ਼ਨਲ ਸੀਨ ਸੀਗੇ, ਕਿਤੇ ਕਿਤੇ ਹਾਸਾ ਖੇਡਾ ਵੀ ਕਰਨ ਨੂੰ ਮੌਕਾ ਮਿਲਿਆ, ਕਿਤੇ ਕਿਤੇ ਮੈਨੂੰ ਕਾਮਿਕ ਥੋੜ੍ਹਾ ਜਿਹਾ ਉਹ ਵੀ ਕਰੈਕਟਰ ਦੀ ਸ਼ੇਡ ਦਿਖਾਉਣ ਦਾ ਮੌਕਾ ਮਿਲਿਆ ਜਿਹੜਾ ਮੈਂ ਪਹਿਲਾਂ ਬਹੁਤ ਰੇਅਰ ਦਿਖਾਈ ਸੀਗੀ। ਸੋ ਹਰ ਤਰੀਕੇ ਦਾ ਰੰਗ ਇਹਦੇ ਵਿੱਚ ਗੁਰਮੁਖ ਦੇ ਜ਼ਰੀਏ ਮੈਨੂੰ ਬਤੌਰ ਕਲਾਕਾਰ ਦਿਖਾਉਣ ਨੂੰ ਮੌਕਾ ਮਿਲਿਆ। ਸੋ ਮੈਨੂੰ ਲੱਗਾ ਕਿ ਇਹ ਜਿਹੜਾ ਫਿਲਮ ਹੈ ਮੇਰੀ ਜ਼ਿੰਦਗੀ ਦੀ one of the best film ਹੋ ਸਕਦੀ ਹੈ।
ਕਈ ਵਾਰੀ ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ ਧੱਕੇ ਹੋ ਜਾਂਦੇ ਆ ਜਾਂ ਫਿਰ ਸਾਰੇ ਪੁਲਿਸ ਮੁਲਾਜ਼ਮ ਇੱਕੋ ਚੁੱਕੇ ਨਹੀਂ ਹੁੰਦੇ, ਕਈ ਵਾਰੀ ਅਜਿਹੀਆਂ ਘਟਨਾ ਵਾਪਰ ਜਾਂਦੀਆਂ ਨੇ ਜਿਸ ਕਰਕੇ ਬੰਦੇ ਨੂੰ ਉਹ ਜਿਹਾ ਬਣਨਾ ਪੈ ਜਾਂਦਾ। ਤੁਹਾਨੂੰ ਕੀ ਲੱਗਦਾ ਕਿੰਨੇ ਕੁ ਅਜਿਹੇ ਕਿੱਸੇ ਨੇ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਤੇ ਅੱਜ ਵੀ ਨੌਜਵਾਨ ਪੀੜ੍ਹੀ ਨੂੰ ਫੇਸ ਕਰਨੇ ਪੈਂਦੇ ਨੇ?
ਆ ਦੇਖੋ, ਚੰਗੇ ਮਾੜੇ ਇਨਸਾਨ ਹਰ ਡਿਪਾਰਟਮੈਂਟ 'ਚ ਹੁੰਦੇ ਆ, ਚਾਹੇ ਤੁਸੀਂ ਕੋਈ ਪੁਲਿਸ ਮਹਿਕਮਾ ਲੈ ਲਓ, ਚਾਹੇ ਕੋਈ ਵੀ ਫੌਜੀ ਲਾ ਲਓ, ਚਾਹੇ ਡਾਕਟਰ ਲਾ ਲਓ, ਕੋਈ ਵੀ ਕਿੱਤਾ ਲੈ ਲਓ, ਕਿੱਤੇ ਦੇ ਵਿੱਚ ਚੰਗੇ ਤੇ ਮਾੜੇ ਹਰ ਇੱਕ ਤਰ੍ਹਾਂ ਦੇ ਇਨਸਾਨ ਹੁੰਦੇ ਆ। ਆਮ ਜ਼ਿੰਦਗੀ 'ਚ ਵੀ ਆਪਾਂ ਦੇਖਦੇ ਹਾਂ ਹਰ ਤਰ੍ਹਾਂ ਦੇ ਇਨਸਾਨ ਹੈ। ਸੋ ਇਸੇ ਤਰੀਕੇ ਦਾ ਹੀ ਮਾਹੌਲ ਜਿਹੜਾ ਹੈ ਗੁਰਮੁਖ ਦੇ ਵਿੱਚ ਸਿਰਜਿਆ ਗਿਆ। ਉਹਦੇ 'ਚ ਵੀ ਨਾ ਤਾਂ ਸਾਰੀ ਪੁਲਿਸ ਮਾੜੀ ਦਿਖਾਈ ਗਈ ਆ, ਨਾ ਸਾਰੇ ਪੋਲੀਟੀਸ਼ੀਅਨ ਮਾੜੇ ਦਿਖਾਏ ਗਏ ਆ। ਤੇ ਈਵਨ ਜਿਹੜਾ ਇਹ ਗੁਰਮੁਖ ਕਰੈਕਟਰ ਵੀ ਆ, ਬੜਾ ਸਧਾਰਨ ਜਿਹਾ ਇਨਸਾਨ ਹੈ ਕਿ ਆਪਾਂ ਸਿੱਖ ਤੋਂ ਐਕਸਪੈਕਟ ਤਾਂ ਇਹ ਕਰਦੇ ਹਾਂ ਕਿ ਇਹ ਬੰਦਾ ਖੜਨ ਵਾਲੀ ਕੌਮ ਹੈ। ਸਾਡੀ ਇਮੇਜ ਦੁਨੀਆ ਦੇ ਵਿੱਚ ਬਣੀ ਆ, ਸਾਡੇ ਇਤਿਹਾਸ ਨੇ ਇਹ ਸਾਬਿਤ ਕੀਤਾ ਕਿ ਆਪਾਂ ਖੜਦੇ ਹਾਂ ਜਿੱਥੇ ਕਿਤੇ ਕਿਸੇ ਨੂੰ ਲੋੜ ਪੈਂਦੀ ਆ, ਆਪਾਂ ਉਹਦੀ ਸਪੋਰਟ ਕਰਨ ਲਈ, ਚਾਹੇ ਉਹ ਫਾਈਨੈਂਸ਼ੀਅਲ ਹੁੰਦਾ ਹੈ, ਚਾਹੇ ਕਿਸੇ ਵੇਲੇ ਆਪ ਤਲਵਾਰ ਚੱਕ ਕੇ ਵੀ ਖੜਨਾ ਪੈਂਦਾ, ਉੱਥੇ ਖੜਦੇ ਆ। ਤੇ ਪਰ ਇਹ ਜਿਹੜਾ ਗੁਰਮੁਖ ਹੈ, ਆਮ ਜਿਹਾ ਸਧਾਰਨ ਇਨਸਾਨ ਹੈ, ਇਹ ਵੀ ਇਹੀ ਹਿਸਟਰੀ ਪੜ੍ਹ ਕੇ ਵੱਡਾ ਹੋਇਆ, ਪਰ ਖੜਨ ਦਾ ਮੌਕਾ ਜਦੋਂ ਆਉਂਦਾ ਸਾਹਮਣੇ, ਚੈਲੰਜ ਐਡਾ ਵੱਡਾ ਹੈ ਕਿ ਭੱਜ ਲੈਂਦਾ। ਫਿਰ ਉਹਦੇ ਅੰਦਰ ਇੱਕ ਹੀਣ ਭਾਵਨਾ ਆਉਂਦੀ ਹੈ ਕਿ ਯਾਰ ਮੈਂ ਤਾਂ ਗੁਰੂ ਦਾ ਸਿੱਖ ਸੀਗਾ, ਮੈਂ ਭੱਜ ਗਿਆ ਯਾਰ, ਮੇਰਾ ਇਤਿਹਾਸ ਮੈਨੂੰ ਕੀ ਕਰ ਰਿਹਾ, ਜਾਂ ਤਾਂ ਮੈਂ ਸਿੱਖ ਨਹੀਂ ਆ ਤੇ ਜਾਂ ਫਿਰ ਮਤਲਬ ਮੇਰਾ ਇਤਿਹਾਸ ਝੂਠਾ। ਸੋ ਉਹ ਬੰਦਾ ਆਪਣੇ ਆਪ ਤੇ ਕੁਐਸਚਨ ਕਰਦਾ, ਗਿਲਟ ਵਿੱਚ ਜਾਂਦਾ, ਫਿਰ ਆਪਣੇ ਆਪ ਨੂੰ ਅੰਦਰੋਂ ਤਲਾਸ਼ਦਾ, ਫਿਰ ਉਹ ਜਿਹੜਾ ਫਾਈਟਰ ਤੇ ਵਰੀਅਰ ਬਣ ਕੇ, ਗੁਰਮੁਖ ਬਣ ਕੇ ਜਦੋਂ ਨਿਕਲਦਾ ਤੇ ਉਹ ਫਿਰ ਜਿਹੜੀ ਉਸ ਤੋਂ ਬਾਅਦ ਜੰਗ ਸ਼ੁਰੂ ਹੁੰਦੀ ਹੈ, ਫਿਰ ਉਹ ਬੜੀ ਕਮਾਲ ਦੀ ਹੈ।
ਮੇਰੇ ਵੱਲੋਂ ਅਖੀਰਲਾ ਸਵਾਲ, ਅੱਜ ਕੱਲ੍ਹ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਵੀ ਅਸਲ ਜ਼ਿੰਦਗੀ 'ਚ ਵੀ ਸੰਘਰਸ਼ ਕਰਨਾ ਪੈਂਦਾ। ਸਤਿੰਦਰ ਸਰਤਾਜ ਹੋਣਾਂ ਨੇ ਕਿਹਾ ਕਿ ਮੈਂ ਹੁਣ ਸ਼ਾਇਦ ਚੰਡੀਗੜ੍ਹ 'ਚ ਸ਼ੋਅ ਨਾ ਕਰਾਂ, ਜੋ ਦਲਜੀਤ ਦੇ ਸ਼ੋਅ ਦੇ ਵਿੱਚ ਹਾਲ ਹੋਇਆ। ਸੋ ਅਜਿਹੇ ਕਲਾਕਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸ਼ੋਅ ਕਰਨਾ ਚਾਹੁੰਦੇ ਨੇ ਪਰ ਉਹਨਾਂ ਨੂੰ ਕਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਸੌਫਟ ਟਾਰਗੇਟ ਦਾ ਸ਼ਿਕਾਰ ਹੋਣਾ ਪੈਂਦਾ?
ਮੈਨੂੰ ਲੱਗਦਾ ਕਿ ਜਿਹੜਾ ਪੰਜਾਬੀ ਮਿਊਜ਼ਿਕ ਹੈ, ਹੁਣ ਪੰਜਾਬੀ ਸਿਨੇਮਾ ਵੀ ਹੈ, ਬੜਾ ਰਾਈਜ਼ ਕਰ ਰਿਹਾ, ਬਹੁਤ ਆਪਾਂ ਗਲੋਬਲੀ ਰੀਚ ਹੋ ਗਈ ਆ ਸਪੈਸ਼ਲੀ ਪੰਜਾਬੀ ਮਿਊਜ਼ਿਕ ਦੀ ਤਾਂ। ਤੇ ਜੇ ਆਪਾਂ ਆਪਣੇ ਘਰ ਦੇ ਵਿੱਚ ਹੀ ਸੇਫ ਨਹੀਂ ਫੀਲ ਕਰਾਂਗੇ, ਜੇ ਆਪਾਂ ਨੂੰ ਆਪਣੇ ਘਰ ਵਾਲੇ ਹੀ ਸਪੋਰਟ ਨਹੀਂ ਕਰਨਗੇ, ਚਾਹੇ ਉਹ ਪੰਜਾਬ ਹੋਵੇ, ਚੰਡੀਗੜ੍ਹ ਹੋਵੇ, ਤੇ ਇਹ ਬੜੀ ਮਾੜੀ ਗੱਲ ਹੈ। ਮੈਨੂੰ ਲੱਗਦਾ ਸਰਕਾਰਾਂ ਨੂੰ ਇਹੋ ਜਿਹਾ ਮਾਹੌਲ ਬਣਾਉਣਾ ਚਾਹੀਦਾ ਕਿ ਉੱਥੋਂ ਦੇ ਜਿਹੜੇ ਟੇਲਰ ਸਵਿਫਟ ਵਰਗੇ ਆਰਟਿਸਟ ਵੀ ਨੇ, ਉਹ ਵੀ ਉਹਨਾਂ ਦਾ ਵੀ ਜੀਅ ਕਰੇ ਕਿ ਪੰਜਾਬ ਵਿੱਚ ਜਾਂਦੇ ਆ ਯਾਰ, ਪੰਜਾਬ ਦੇ ਵਿੱਚ ਲੋਕ ਬੜਾ ਆਰਟ ਨੂੰ ਪਸੰਦ ਕਰਦੇ ਆ, ਐਂਟਰਟੇਨਮੈਂਟ ਨੂੰ ਪਸੰਦ ਕਰਦੇ ਆ। ਸੋ ਮੈਨੂੰ ਲੱਗਦਾ ਇੱਥੇ ਮਾਹੌਲ ਤਾਂ ਉਹੋ ਜਿਹਾ ਕੰਡਿਊਸਿਵ ਬਣਾਉਣਾ ਚਾਹੀਦਾ। ਭਗਵੰਤ ਮਾਨ ਦੀ ਸਰਕਾਰ ਨੂੰ ਵੀ ਤੁਹਾਡੇ ਜ਼ਰੀਏ ਅਪੀਲ ਹੈ ਕਿ ਉਹ ਸਾਡਾ ਕਲਾਕਾਰ ਭਾਈਚਾਰੇ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਕਲਾਕਾਰ ਹੈ ਜਿਹੜਾ CM ਦੀ ਕੁਰਸੀ ਤੱਕ ਪਹੁੰਚਿਆ, ਸੋ ਉਹਨੂੰ ਚਾਹੀਦਾ ਹੈ ਕਿ ਇੱਥੇ ਮਾਹੌਲ ਇਹੋ ਜਿਹਾ ਬਣਾਵੇ ਕਿ ਹਰ ਕਲਾਕਾਰ ਸੇਫ ਫੀਲ ਕਰੇ।
ਫ਼ਿਲਮ ਗੁਰਮੁਖ ਦੇ ਵਿੱਚ ਅਹਿਮ ਕਿਰਦਾਰ ਨਿਭਾਉਣ ਵਾਲੇ ਕੁਲਜਿੰਦਰ ਸਿੱਧੂ ਤੇ ਸਾਰਾ ਦੀ ਬੇਟੀ ਛੋਟੀ ਜੀ ਨੰਨੀ ਮੁੰਨੀ, ਜੋ 5 ਸਾਲ ਪਹਿਲਾਂ ਤਾਂ 10 ਸਾਲ ਦੀ ਸੀ, ਹੁਣ 15 ਦੀ ਹੋ ਚੁੱਕੀ ਹੈ, ਅਨਮੋਲ ਸਾਡੇ ਨਾਲ ਹੈ। ਸਤਿ ਸ਼੍ਰੀ ਅਕਾਲ ਜੀ।
ਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ, ਮੈਂ 10th 'ਚ।
10th ਵਿੱਚ?
ਹਾਂਜੀ।
ਅੱਛਾ, ਮਤਲਬ ਉਦੋਂ ਜਦੋਂ ਤੁਸੀਂ ਫਿਲਮ ਕਰ ਰਹੇ ਸੀ ਉਦੋਂ ਤੁਸੀਂ 5th class 'ਚ ਸੀਗੇ?
ਹਾਂਜੀ, ਬਿਲਕੁਲ।
ਅੱਛਾ, ਤੇ ਉਦੋਂ ਛੁੱਟੀਆਂ ਮਿਲ ਗਈਆਂ ਸੀ ਇੰਨੀਆਂ?
ਹਾਂਜੀ, ਇਹ ਤਾਂ ਮਿਲ ਗਿਆ ਸੀ।
ਤੇ ਕਿੱਦਾਂ ਦਾ ਐਕਸਪੀਰੀਅੰਸ ਸੀਗਾ, ਕਿਉਂਕਿ ਇੰਨੇ ਟੈਲੈਂਟਡ ਹੀਰੋਜ਼, ਐਕਟਰਸ ਹਨਾ, ਸਾਰੇ ਸੀਨੀਅਰ ਨੇ ਤੁਹਾਡੇ ਤੋਂ ਬਹੁਤ ਵੱਡੇ ਵੱਡੇ ਹਨਾ, ਉਹਨਾਂ ਨਾਲ ਤੁਸੀਂ ਇਹ ਸਟੇਜ ਸਾਂਝੀ ਕੀਤੀ ਜਾਂ ਤੁਸੀਂ ਐਕਟਿੰਗ ਕੀਤੀ ਤੇ ਕਿੱਦਾਂ ਦਾ ਲੱਗਿਆ ਤੁਹਾਨੂੰ?
ਜੀ, ਮੈਨੂੰ ਬਹੁਤ ਮਜ਼ਾ ਆਇਆ। ਤੁਸੀਂ ਜਿਵੇਂ ਕਿਹਾ ਟੈਲੈਂਟਡ ਐਕਟਰਸ ਹੈ ਤੇ ਉਹਨਾਂ ਨੂੰ ਐਕਸਪੀਰੀਅੰਸ ਹੈ, ਤੇ ਉਹਨਾਂ ਨੇ ਮੈਨੂੰ ਵੀ ਮਤਲਬ ਬਹੁਤ ਕੁਝ ਸਿਖਾਇਆ ਇਸ ਦੇ ਨਾਲ, ਐਂਡ ਮਤਲਬ ਬਹੁਤ ਮਜ਼ਾ ਆਇਆ ਮੈਨੂੰ ਸਰ ਨਾਲ ਐਕਟਿੰਗ ਕਰਕੇ।
ਡਰ ਤਾਂ ਨਹੀਂ ਲੱਗਦਾ ਸੀ?
ਨਹੀਂ, ਡਰ ਨਹੀਂ ਸੀ ਲੱਗਦਾ, ਹੌਸਲਾ ਅਫਜ਼ਾਈ ਬਹੁਤ ਹੋਈ ਹੈ ਐਕਚੁਅਲੀ।
ਤੇ ਉਸ ਟਾਈਮ ਮਤਲਬ ਤੁਸੀਂ ਅੱਜ ਤੋਂ 5 ਸਾਲ ਪਹਿਲਾਂ ਹਨਾ, ਤੇ ਉਦੋਂ ਤੁਹਾਡੇ ਕੋਲ ਆਫਰ ਕਿੱਦਾਂ ਆਈ ਸੀ?
ਜੀ, ਐਕਚੁਅਲੀ ਮੈਂ ਆਡੀਸ਼ਨ ਦਿੱਤਾ ਸੀਗਾ ਐਂਡ ਮੈਨੇ ਨਾਨੀ ਨੂੰ ਇੱਕ ਮੈਮ ਮਿਲੇ ਸੀ ਜੋ ਥੀਏਟਰ ਨਾਲ ਜੁੜੇ ਹੋਏ ਸੀ, ਉਹਨਾਂ ਨੇ ਪਾਲੀ ਸਰ ਨਾਲ ਮੈਨੂੰ ਮਤਲਬ ਉਹ ਕੀਤਾ ਐਂਡ ਉੱਥੋਂ ਬਸ ਫਿਰ ਸਿਲੈਕਟ ਹੋ ਗਏ। ਹਾਂਜੀ।
ਤੇ ਉਦੋਂ ਫਿਰ ਮਤਲਬ ਕਿ ਕਿਹੜਾ ਰੋਲ ਤੁਹਾਨੂੰ ਤੁਹਾਡੇ ਦਿਲ ਦੇ ਕਰੀਬ ਆ, ਮਤਲਬ ਤੁਸੀਂ ਇਮੋਸ਼ਨਲ ਹੋਏ ਹੋ, ਅਸਲ ਵਿੱਚ ਅਨਮੋਲ ਕਿੱਦਾਂ ਦੀ ਆ?
ਜੀ, ਅਸਲ ਵਿੱਚ ਅਨਮੋਲ ਇਦਾਂ ਦੀ ਹੈ, ਚੁਲਬੁਲੀ ਜੀ, ਸਿੰਪਲ ਜਿਵੇਂ ਉਹਦੇ 'ਚ ਦਿਖਾਈ ਗਈ ਹੈ।
ਅੱਛਾ, ਤੇ ਇਹਦੇ ਵਿੱਚ ਬਹੁਤ ਇਮੋਸ਼ਨਲ ਰੋਲ ਆ, ਤੁਸੀਂ ਰੋਏ ਹੋ ਤੇ ਉਹ ਰੋਏ ਕਿੱਦਾਂ ਹੋ?
ਬਸ ਐਵੇਂ ਇਮੋਸ਼ਨਸ ਆ ਗਏ ਤੇ ਸਾਰਾ ਮਾਹੌਲ ਇਦਾਂ ਦਾ ਹੁੰਦਾ ਸੈੱਟ ਦੇ ਉੱਤੇ, ਐਕਟਿੰਗ ਇਦਾਂ ਨਿਕਲ ਆਉਂਦੀ ਹੈ। ਵੈਸੇ ਸਰ ਨੇ ਬਹੁਤ ਮਤਲਬ ਹੈਲਪ ਕੀਤੀ ਹੈ ਮੈਨੂੰ ਹਰ ਚੀਜ਼ ਦੇ ਵਿੱਚ।
ਤੇ ਹੁਣ ਤੁਸੀਂ ਆਪਣੀ ਪੜ੍ਹਾਈ ਵੱਲ ਪੂਰਾ ਫੋਕਸ ਕਰ ਰਹੇ ਹੋ ਕਿ ਹੁਣ ਤੁਸੀਂ ਫਿਲਮਾਂ ਦੇ ਵਿੱਚ ਹੀ ਆਣਾ?
ਨਹੀਂ, ਫਿਲਹਾਲ ਤਾਂ ਪੜ੍ਹਾਈ ਦੇ ਉੱਤੇ ਫੋਕਸ ਕਰ ਰਹੇ ਹਾਂ, ਕਿਉਂਕਿ ਪਹਿਲਾਂ ਪੜ੍ਹਾਈ ਫਿਰ ਫਿਲਮਸ, ਐਂਡ ਉਸ ਤੋਂ ਬਾਅਦ ਮੇਰਾ ਹੈ ਵੀ ਜੇ ਫਿਲਮਸ ਦੇ ਵਿੱਚ ਮੈਨੂੰ ਕੁਛ ਅੱਛਾ ਰੋਲ ਮਿਲ ਜੇ ਤਾਂ ਜ਼ਰੂਰ।
ਤੁਹਾਡੀ ਐਕਟਿੰਗ ਬਹੁਤ ਸੋਹਣੀ ਆ ਤੇ ਉਹ ਲੱਗਦਾ ਹੀ ਨਹੀਂ ਕਿ ਤੁਸੀਂ ਪਹਿਲੀ ਵਾਰ ਕੀਤੀ ਆ, ਤੇ ਉਮੀਦ ਕਰਦੀ ਆ ਕਿ ਬੈਕ ਟੂ ਬੈਕ ਤੁਹਾਡੀਆਂ ਫਿਲਮਾਂ ਦੇਖਣ ਨੂੰ ਮਿਲੇ। ਤੁਸੀਂ ਬਹੁਤ ਕਿਊਟ ਵੀ ਹੋ।
Thank you ਜੀ, thank you so much.
ਕੁਝ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਪਹਿਚਾਣ ਦੀ ਲੋੜ ਨਹੀਂ ਹੁੰਦੀ। ਫਿਲਮ ਇੰਡਸਟਰੀ ਦੀ ਜੇ ਗੱਲ ਕਰ ਲਈਏ ਤਾਂ ਇੱਕ ਫਿਲਮ ਇੰਡਸਟਰੀ 'ਚ ਬਾਬਾ ਬੋਹੜ ਅਜਿਹੇ ਨੇ ਜੋ ਹਰ ਕੋਈ ਉਹਨਾਂ ਨੂੰ ਦੇਖਣਾ ਚਾਹੁੰਦਾ। ਉਹਨਾਂ ਨੂੰ ਫਿਲਮਾਂ ਦੇ ਵਿੱਚ ਉਹਨਾਂ ਦਾ ਜੇ ਕਰੈਕਟਰ ਨਾ ਹੋਵੇ ਤਾਂ ਉਹ ਫਿਲਮ ਹੀ ਅਧੂਰੀ ਜਿਹੀ ਗਿਣੀ ਜਾਂਦੀ ਹੈ। ਸਾਡੇ ਨਾਲ ਨੇ ਸਰਦਾਰ ਸੋਹੀ ਜੀ। ਸਤਿ ਸ਼੍ਰੀ ਅਕਾਲ ਸੋਹੀ ਸਾਹਿਬ, ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਗੁਰਸਿੱਖ ਦੀ ਅਸੀਂ ਜਿਹੜੀ ਗੁਰਮੁਖ ਪਾਤਸ਼ਾਹ ਜਿਹੜੀ ਪਿਕਚਰ ਦੇ ਅਸੀਂ ਦੇਖ ਰਹੇ ਹਾਂ, ਉਹਦਾ Trailer ਦੇਖ ਰਹੇ ਹਾਂ, ਅਸਲ ਸਿੱਖ ਦੀ ਕੀ ਪਰਿਭਾਸ਼ਾ ਹੁੰਦੀ ਹੈ ਤੁਹਾਡੇ ਮੁਤਾਬਿਕ?
ਜਿਹੜਾ ਬਾਬੇ ਨੂੰ ਮੰਨਦਾ ਹੈ, ਬਾਬੇ ਦੀ ਬਾਣੀ 'ਚ ਯਕੀਨ ਰੱਖਦਾ ਹੈ, ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੂੰ ਮੰਨਦਾ ਹੈ, ਉਸ ਤੋਂ ਅੱਗੇ 10 ਗੁਰੂ ਤੱਕ, ਫਿਰ 11ਵਾਂ ਗੁਰੂ ਗੁਰੂ ਗ੍ਰੰਥ ਸਾਹਿਬ ਤੱਕ, ਉੱਥੋਂ ਤੱਕ ਵਿਸ਼ਵਾਸ ਰੱਖਦਾ ਹੈ। ਉਹ ਜੋ ਕਹਿ ਗਏ ਉਹਨੂੰ ਮਿੱਠਾ ਕਰਕੇ ਮੰਨਦਾ, ਭਾਣਾ ਭਾਣਾ ਜਿਹੜਾ ਜਿਹੜਾ ਉਹ 'ਚ ਲਿਖਿਆ ਹੋਇਆ ਉਹ ਹੀ ਗੁਰਮੁਖ ਹੈ।
ਜਿਹੜੀ ਗੁਰਮੁਖ ਪਿਕਚਰ ਜਿਹੜੀ ਆਉਣ ਲੱਗੀ, ਜਿਹਦਾ ਅੱਜ ਅਸੀਂ Trailer ਦੇਖ ਕੇ ਹਟੇ ਹਾਂ, ਕਿਸ ਤਰ੍ਹਾਂ ਉਹ ਬਾਕੀ ਨੌਜਵਾਨਾਂ ਵਾਸਤੇ ਇੱਕ ਮਿਸਾਲ ਬਣ ਕੇ ਆਏਗੀ, ਕਿਸ ਤਰ੍ਹਾਂ ਇੱਕ ਵੱਖਰੀ ਛਾਪ ਛੱਡ ਕੇ ਜਾਏਗੀ?
ਲਾਜ਼ਮੀ ਹੈ। ਹੁਣ ਆਪਾਂ ਗੱਲ ਕਰਦੇ ਹਟੇ ਹਾਂ ਕਿ ਪੰਜਾਬ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਹੈ। ਜਿਹੜੀ ਸਿੱਖੀ ਹੈ, ਜਿਹੜੀ ਸਾਡੀ ਬਾਣੀ ਹੈ, ਪਹਿਲੇ ਬਾਬਾ ਜੀ ਤੋਂ ਲੈ ਕੇ, ਪਹਿਲੇ ਬਾਬਾ ਜੀ ਨੇ ਕਿਹਾ ਸੀ, "ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ", ਬਾਬਾ ਨਾਨਕ ਨੇ। ਸੋ ਉੱਥੇ ਤੋਂ ਲੈ ਕੇ ਉਹਨਾਂ ਦਾ ਵਿਰੋਧ ਜ਼ੁਬਾਨ ਨਾਲ, ਗੱਲ ਨਾਲ ਸੀ, ਕਲਮ ਨਾਲ ਸੀ। ਹੌਲੀ ਹੌਲੀ ਇਹ ਮਤਲਬ 10 ਪਾਤਸ਼ਾਹੀਆਂ ਜਿਹੜੀਆਂ ਆਈਆਂ, ਉਹਨਾਂ ਤੇ ਇੰਨੇ ਅੱਤਿਆਚਾਰ ਹੋਏ। ਪੰਜਵੀਂ ਪਾਤਸ਼ਾਹੀ ਤੱਤੀ ਤਵੀ ਤੇ ਬੈਠੀ।
ਜੀ ਬਿਲਕੁਲ।
ਛੇਵੇਂ ਪਾਤਸ਼ਾਹ ਨੇ ਦੋ ਤਲਵਾਰਾਂ ਪਾਈਆਂ। ਸੋ ਇਹ ਉੱਪਰ ਵਾਲੇ ਦੀ, ਅਕਾਲ ਪੁਰਖ ਦੀ ਖੇਡ ਰਹੀ ਹੈ ਕਿ ਜਿਹੋ ਜਿਹੇ ਹਾਲਾਤ ਹੁੰਦੇ ਗਏ, ਉਸੇ ਤਰ੍ਹਾਂ ਦਾ ਵਿਚਾਰ ਲੈ ਕੇ ਸਾਡੀ ਇੱਕ ਨਵੀਂ ਪਾਤਸ਼ਾਹੀ ਦਾ ਦੁਨੀਆ ਤੇ ਆਗਮਨ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਹਲੇ ਵੀ ਕਹੀ ਜਾਂਦੇ ਆ, ਮਤਲਬ ਇਹ ਹਿੰਦੂਆਂ ਦੇ ਵਿਰੋਧੀ ਨੇ, ਫਲਾਣੇ ਦੇ ਵਿਰੋਧੀ ਨੇ, ਯਾਰ ਸ਼ਰਮ ਕਰੋ ਕਹਿਣ ਲੱਗੇ। ਗੁਰੂ ਸਾਹਿਬ ਨੂੰ ਜਦੋਂ ਪੰਡਤ ਪਹੁੰਚੇ ਕਸ਼ਮੀਰ ਦੇ, ਉਦੋਂ ਗੁਰੂ ਸਾਹਿਬ ਸ਼ਹੀਦੀ ਵਾਸਤੇ ਤਿਆਰ ਹੋ ਗਏ ਕਿ ਤੁਹਾਡਾ ਧਰਮ ਬਚਾਉਣ ਵਾਸਤੇ। ਛੋਟੇ ਜਿਹੇ ਬਾਲ ਅਵਸਥਾ 'ਚ ਦਸਮ ਪਾਤਸ਼ਾਹ ਨੇ ਕਹਿਤਾ, ਇਹ ਤੁਹਾਡੇ ਤੋਂ ਵੱਡਾ ਪੀਰ ਪੈਗੰਬਰ ਕੌਣ ਹੋ ਸਕਦਾ ਹੈ, ਤੁਸੀਂ ਜਾਓ ਬਾਪ ਨੂੰ।
ਸੋ ਇਹ ਹੈ ਇੱਕ ਗੁਰਮੁਖ ਦਾ ਕਰਮ ਜੋ ਫਿਲਮ ਦਿਖਾਏਗੀ, ਸੁਨੇਹਾ ਦੇਗੀ, ਇੰਨਾ ਹੀ ਬਹੁਤ ਹੈ।
ਜੀ ਜੀ। ਰੋਜ਼
ਇੰਨਾ ਕੁਝ ਬੋਲਣ ਨਾਲ ਜੇ ਦਰਸ਼ਕ ਦੇਖਣ ਨਹੀਂ ਆਉਣਗੇ, ਫਿਰ ਜਿੰਨਾ ਮਰਜ਼ੀ ਬੋਲੀ ਜਾਵਾਂ ਨਹੀਂ ਆਉਣਗੇ। ਬਹੁਤ ਹੋ ਗਿਆ ਜੀ। ਹੈਂ,
ਤੁਸੀਂ ਵੀ ਕਿਸਾਨ ਦੇ ਇੱਕ ਪੁੱਤਰ ਹੋ, ਦਿੱਲੀ ਦੀਆਂ ਬਰੂਹਾਂ ਲਾ ਲਓ, ਖਨੌਰੀ ਦੀਆਂ ਬਰੂਹਾਂ ਤੇ ਲਾ ਲਓ, ਬਾਰਡਰਾਂ ਤੇ ਅੱਜ ਜੋ ਹਾਲਾਤ ਬਣਾਏ ਹੋਏ ਨੇ।
ਮੈਂ ਜਾਂਦਾ ਰਿਹਾ, ਮੈਂ ਬੋਲਿਆ ਉੱਥੇ। ਮੈਂ ਡਰ ਡਰ ਕੇ ਨਹੀਂ ਬੋਲਦਾ ਹੁੰਦਾ, ਮੈਂ ਖੁੱਲ੍ਹ ਕੇ ਬੋਲਦਾ ਹੁੰਦਾ। ਉੱਥੇ ਜਾ ਕੇ ਮੈਂ ਜਦੋਂ ਬੋਲਿਆ ਸੀ ਸਟੇਜ ਤੋਂ, ਮੈਨੂੰ ਪਤਾ ਮੇਰੇ ਦੋਸਤ ਬੈਠੇ ਸਾਹਮਣੇ, ਉਹ ਉਹਨਾਂ ਦੀ ਕੋਸ਼ਿਸ਼ ਸੀ ਕਿ ਇੰਨਾ ਨਾ ਬੋਲ। ਹਾਂ, ਉਹ ਘਬਰਾ ਜਾਂਦੇ ਕਿਉਂਕਿ ਉਹ ਪਤਾ ਹੀ ਨਹੀਂ ਕੀ ਹੋ, ਕਦੋਂ ਕੀ ਹੋ ਜਾਏ ਉੱਥੇ। ਉੱਥੇ ਕਿੰਨੇ ਵਿਚਾਰੇ ਸ਼ਹੀਦ ਹੋਏ, ਬਜ਼ੁਰਗ ਬੰਦੇ ਸ਼ਹੀਦ ਹੋਏ। ਸਾਡੇ ਘਰਾਂ ਦੇ ਨੇੜੇ ਦਾ ਮੁੰਡਾ, ਉਹਨੂੰ ਛੋਟੇ ਹੁੰਦੇ ਨੂੰ ਪੋਲੀਓ ਹੋਇਆ ਸੀ, ਉਹ ਲੱਤਾਂ ਘਸੀਟ ਘਸੀਟ ਕੇ ਤੁਰਦਾ, ਪਰ ਉੱਥੇ ਜ਼ਰੂਰ ਜਾਂਦਾ ਸੀ। ਉਹ ਵਿਚਾਰਾ ਮੂੰਹ 'ਚੋਂ ਲਾਰਾਂ ਡਿੱਗਦੀਆਂ, ਉੱਥੇ ਜਾ ਕੇ ਵੀ ਉਹ ਕਹਿੰਦਾ ਗਲਤ ਕਰਦੇ ਆ ਸਾਡੇ ਨਾਲ। ਸੋ ਸ਼ਰਮ ਨਹੀਂ ਆਉਂਦੀ ਸਰਕਾਰਾਂ ਨੂੰ?
ਜੇਕਰ ਸਰਕਾਰਾਂ ਉੱਥੋਂ ਤੱਕ ਨਹੀਂ ਜਾਣ ਦਿੰਦੀਆਂ ਤੇ ਫਿਲਮਾਂ ਦੇ ਜ਼ਰੀਏ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਅਜਿਹੀ ਫਿਲਮ ਬਣ ਜੇ, ਦੁਨੀਆ ਦੇ ਕੋਨੇ-ਕੋਨੇ ਤੱਕ ਜਾਵੇ, ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗੇ ਪੰਜਾਬ ਦੀ ਕਿਸਾਨੀ ਦਾ ਕੀ ਹਾਲ ਕਰ ਰਹੇ ਨੇ?
ਫਿਲਮਾਂ ਵਾਲਿਆਂ ਦਾ, ਸਾਡਾ ਕਲਾਕਾਰਾਂ ਦਾ ਤਾਂ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਾਡਾ ਸੁਨੇਹਾ ਕਿ ਸਮਾਜ ਦਾ ਭਲਾ ਚਾਹੁੰਦਾ ਹੈ ਹਰੇਕ ਕਲਾਕਾਰ, ਹਰ ਕਲਾਕਾਰ, ਕਿਉਂਕਿ ਕਲਾ ਜਿਹੜੀ ਹੈ ਪ੍ਰਫੁੱਲਤ ਹੀ ਉਦੋਂ ਹੁੰਦੀ ਹੈ ਜਦੋਂ ਸਮਾਜ 'ਚ ਸ਼ਾਂਤੀ ਹੁੰਦੀ ਹੈ। ਅਤੇ ਉਹ ਨਹੀਂ ਚਾਹੁੰਦਾ ਕਿ ਇਹ ਜਿਹੜਾ ਕਾਟੋ ਕਲੇਸ਼ ਹੈ ਰੋਜ਼ ਹੀ ਰੋਜ਼ ਹੀ ਪੈਂਦਾ ਰਹੇ। ਸਾਡੇ ਕਲਾਕਾਰ ਉਦੋਂ ਵੀ ਅਸੀਂ 40-45 ਕਲਾਕਾਰ ਇੱਥੋਂ ਬੱਸ ਕਰਕੇ ਗਏ ਸੀ ਸਪੈਸ਼ਲੀ ਉੱਥੇ ਮੋਰਚੇ 'ਤੇ, ਸਾਰੇ ਬੋਲ ਕੇ ਆਏ ਸਾਰੇ। ਹੁਣ ਫੇਰ ਕੋਸ਼ਿਸ਼ ਇਹ ਹੈ, ਹੁਣ ਫੇਰ ਲੱਗੇ ਹੋਏ ਨੇ। ਉਹ ਮੇਰਾ ਦੋਸਤ ਹੈ, ਮੇਰਾ ਅਜ਼ੀਜ਼ ਹੈ, ਅਮਿਤੋਜ ਮਾਨ ਲੱਗੇ, ਉਹ ਕਿੰਨਾ ਪਿਆਰਾ ਬੋਲਦਾ, ਉਹ ਪਾਣੀਆਂ ਬਾਰੇ ਕਿੰਨਾ ਪਿਆਰਾ ਬੋਲਦਾ, ਬੱਬੂ ਮਾਨ ਬੋਲਦਾ, ਸਾਰੇ ਹੀ ਬੋਲਦੇ ਆ।
ਬਿਲਕੁਲ ਬਿਲਕੁਲ।
ਤੋ ਉਹ ਇਸ ਕਰਕੇ ਕਲਾਕਾਰਾਂ ਦਾ ਜਿਹੜਾ ਕੰਮ ਹੈ ਨਾ, ਉਹ ਲੋਕਾਂ ਨਾਲ ਪਿਆਰ ਦਾ ਸੁਨੇਹਾ ਦੇਣਾ ਔਰ ਆਪਦੇ ਪੰਜਾਬ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ ਬਚਾ ਕੇ ਰੱਖਣਾ।
ਸੋ ਜੀ, ਇਸ ਫਿਲਮ ਦੇ ਵਿੱਚ ਬਹੁਤ ਕੁਝ ਇੰਟਰਸਟਿੰਗ ਹੋਣ ਵਾਲਾ ਹੈ, ਸੋ ਇਸ ਨੂੰ ਜ਼ਰੂਰ ਵਾਚ ਕਰਨਾ, ਕਿਉਂਕਿ ਇਹਦੇ ਵਿੱਚ ਉਹ ਤੱਥ ਨੇ ਜੋ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਵਾਪਰ ਜਾਂਦੇ ਨੇ। ਅਜਿਹੀਆਂ ਘਟਨਾਵਾਂ ਦਾ ਅਸੀਂ ਸ਼ਿਕਾਰ ਹੋ ਜਾਂਦੇ ਹਾਂ, ਉਹ ਘਟਨਾਵਾਂ ਸਾਡੀ ਜ਼ਿੰਦਗੀ 'ਚ ਕਿਹੋ ਜਿਹੀਆਂ ਅਸਰ ਛੱਡ ਕੇ ਜਾਂਦੀਆਂ ਨੇ, ਕਿਹੋ ਜਿਹੀ ਛਾਪ ਛੱਡ ਕੇ ਜਾਂਦੀਆਂ ਨੇ, ਜਿਸ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲਦਾ। ਸੋ ਇੰਨੇ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ, ਮਿਲਦੇ ਹਾਂ ਅਗਲੇ ਸ਼ੋਅ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਰੱਬ ਰਾਖਾ।